ਤਾਂ ਸ਼ਾਤਿਰ ਔਰਤਾਂ ਦੇ ਵੱਲੋਂ ਕੀਤੇ ਗਏ ਵੱਡੇ ਕਾਰੇ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਦੁਕਾਨ ਅੰਦਰ ਕੁਝ ਅਜਿਹਾ ਵੀ ਹੋ ਸਕਦਾ ਹੈ, ਜਿਸ ਦੀ ਪੂਰੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਦਰਅਸਲ ਸੀਸੀਟੀਵੀ ਤਸਵੀਰਾਂ ਦੇ ਵਿੱਚ ਦਿਖਾਈ ਦੇਣ ਵਾਲੀਆਂ ਦੋ ਔਰਤਾਂ ਜਿਹੜੀਆਂ ਕਿ ਗ੍ਰਾਹਕ ਬਣ ਕੇ ਆਉਂਦੀਆਂ ਨੇ, ਪਰ ਗ੍ਰਾਹਕ ਬਣ ਕੇ ਆਈਆਂ ਇਹਨਾਂ ਔਰਤਾਂ ਵੱਲੋਂ ਦੁਕਾਨ ਅੰਦਰ ਹੀ ਵੱਡਾ ਕਾਰਾ ਕਰ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋ ਔਰਤਾਂ ਦੁਕਾਨਦਾਰ ਨੂੰ ਕਹਿ ਰਹੀਆਂ ਨੇ ਕਿ ਉਹ ਲੈਸ ਦਿਖਾਵੇ। ਦੁਕਾਨਦਾਰ ਨੂੰ ਆਪਣੀ ਗੱਲਾਂ ਦੇ ਵਿੱਚ ਇੰਨਾ ਜ਼ਿਆਦਾ ਉਲਝਾ ਦਿੰਦੀਆਂ ਨੇ ਕਿ ਉਸ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਦੋ ਔਰਤਾਂ ਕਰ ਕੀ ਰਹੀਆਂ ਨੇ। ਦਰਅਸਲ ਜੋ ਜਾਣਕਾਰੀ ਮਿਲੀ ਹੈ ਇਸ ਨੂੰ ਲੈ ਕੇ, ਉਸ ਮੁਤਾਬਿਕ ਇਹੀ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਇਹ ਦੋ ਔਰਤਾਂ ਲੈਸ ਦੇਖ ਰਹੀਆਂ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਇਹਨਾਂ ਦੇ ਮੂੰਹ ਦੇ ਵਿੱਚ ਬਲੇਡ ਪਾਇਆ ਹੁੰਦਾ ਹੈ, ਕੋਲ ਲਫਾਫਾ ਹੁੰਦਾ ਹੈ, ਲਫਾਫੇ ਦੇ ਵਿੱਚ ਪਰਸ ਹੁੰਦਾ ਹੈ, ਜਿਸ ਨੂੰ ਉਹ ਕੱਟਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਫਿਲਹਾਲ ਪਹਿਲਾਂ ਤਾਂ ਉਹ ਕਾਮਯਾਬ ਨਹੀਂ ਹੁੰਦੀ, ਪਰ ਇਹ ਲਗਾਤਾਰ ਉਹਨਾਂ ਵੱਲੋਂ ਸਿਲਸਿਲੇ ਨੂੰ ਜਾਰੀ ਰੱਖਿਆ ਜਾਂਦਾ ਹੈ ਤੇ ਅਖੀਰ ਦੇ ਵਿੱਚ ਲਿਫਾਫੇ ਦੇ ਵਿੱਚੋਂ ਪਰਸ ਨਾਲ ਲੈ ਕੇ ਫਰਾਰ ਹੋ ਜਾਂਦੀਆਂ ਨੇ। ਇਹ ਸਾਰੀਆਂ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਇਹ ਕੈਦ ਹੋ ਚੁੱਕੀਆਂ ਨੇ ਘਟਨਾ ਦੀ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇਹਨਾਂ ਸ਼ਾਤਰ ਔਰਤਾਂ ਵੱਲੋਂ ਕਿੱਡਾ ਵੱਡਾ ਕਾਰਾ ਕੀਤਾ ਗਿਆ। ਦਰਅਸਲ ਜਦੋਂ ਵੀ ਅਸੀਂ ਕਿਸੇ ਦੁਕਾਨ ਦੇ ਵਿੱਚ ਜਾਂਦੇ ਹਾਂ ਤਾਂ ਸਿਰਫ ਅਸੀਂ ਆਪਣੇ ਸਮਾਨ ਲੈ ਕੇ ਚਲੇ ਜਾਂਦੇ ਹਾਂ, ਸਾਨੂੰ ਆਲੇ ਦੁਆਲੇ ਦੀ ਬਿਲਕੁਲ ਵੀ ਭਿਣਕ ਨਹੀਂ ਹੁੰਦੀ, ਪਰ ਜਦੋਂ ਅਜਿਹੀਆਂ ਸੀਸੀਟੀਵੀ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਸਾਨੂੰ ਹੈਰਾਨ ਕਰ ਦਿੰਦੀਆਂ ਨੇ ਕਿ ਅਜਿਹਾ ਕੁਝ ਵੀ ਦੁਕਾਨ ਅੰਦਰ ਹੋ ਸਕਦਾ ਹੈ। ਸਾਨੂੰ ਆਪਣੇ ਅੱਖ ਨੱਕ ਸਭ ਕੁਝ ਖੁੱਲ੍ਹਾ ਰੱਖਣਾ ਚਾਹੀਦਾ ਹੈ ਤਾਂ ਕਿ ਜਦੋਂ ਵੀ ਕੋਈ ਘਟਨਾ ਅਜਿਹੀ ਹੋਣ ਲੱਗਦੀ ਹੈ ਤਾਂ ਉਸ ਸਮੇਂ ਅਸੀਂ ਸੁਚੇਤ ਰਹਿ ਸਕੀਏ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਠਿੰਡੇ ਤੋਂ ਇਹਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇਹਨਾਂ ਔਰਤਾਂ ਵੱਲੋਂ ਦੁਕਾਨ ਅੰਦਰ ਹੀ ਪਰਸ ਨੂੰ ਚੋਰੀ ਕੀਤਾ ਜਾਂਦਾ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਅਤੇ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਦੀ ਕਿ ਉਹਨਾਂ ਵੱਲੋਂ ਕੀ ਕਾਰਨਾਮਾ ਕੀਤਾ ਗਿਆ ਅਤੇ ਖੁਦ ਉਹ ਫਰਾਰ ਹੋ ਚੁੱਕੀਆਂ ਨੇ। ਤਾਂ ਇਹ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਠਿੰਡਾ ਦੇ ਗਾਂਧੀ ਮਾਰਕੀਟ ਤੋਂ ਇਹ ਪੂਰੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਸ਼ਾਪ ਦੇ ਵਿੱਚ ਇਹਨਾਂ ਦੋ ਸ਼ਾਤਿਰ ਔਰਤਾਂ ਵੱਲੋਂ ਵੱਡਾ ਕਾਰਾ ਕੀਤਾ ਗਿਆ ਅਤੇ ਖੁਦ ਫਰਾਰ ਹੋ ਜਾਂਦੀਆਂ ਨੇ ਤੇ ਇਹ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਇਸ ਘਟਨਾ ਦਾ ਪਤਾ ਨਹੀਂ ਸੀ ਲੱਗਣਾ ਜੇ ਇਹਨਾਂ ਦੁਕਾਨਦਾਰਾਂ ਵੱਲੋਂ ਸੀਸੀਟੀਵੀ ਤਸਵੀਰਾਂ ਨਾ ਦੇਖੀਆਂ ਜਾਂਦੀਆਂ। ਤਸਵੀਰਾਂ ਦੇਖ ਕੇ ਹੀ ਇਹਨਾਂ ਨੂੰ ਪਤਾ ਲੱਗਿਆ ਕਿ ਕਿੰਨੀਆਂ ਸ਼ਾਤਰ ਇਹ ਔਰਤਾਂ ਨੇ, ਜਿਨ੍ਹਾਂ ਵੱਲੋਂ ਦੁਕਾਨਦਾਰ ਨੂੰ ਹੀ ਗ੍ਰਾਹਕ ਆਪਣੇ ਗੱਲਾਂ ਦੇ ਵਿੱਚ ਪਹਿਲਾਂ ਉਲਝਾਇਆ ਜਾਂਦਾ ਹੈ, ਇਸ ਕਦਰ ਉਲਝਾਇਆ ਜਾਂਦਾ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਰ ਕੀ ਰਹੀਆਂ ਨੇ। ਮੂੰਹ ਦੇ ਵਿੱਚੋਂ ਬਲੇਡ ਕੱਢਦੀਆਂ ਨੇ, ਚੁੰਨੀ ਦਾ ਓਹਲਾ ਕਰਦੀਆਂ ਨੇ, ਤਾਂ ਉਸ ਤੋਂ ਬਾਅਦ ਦੇ ਵਿੱਚ ਬਲੇਡ ਦੇ ਸਹਾਰੇ ਜੋ ਲਿਫਾਫੇ ਦੇ ਵਿੱਚ ਪਿਆ ਪਰਸ ਹੁੰਦਾ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਕਰਦੀਆਂ ਨੇ ਤੇ ਅਖੀਰ ਦੇ ਵਿੱਚ ਜਿਹੜਾ ਹੈ ਉਸ ਪਰਸ ਨੂੰ ਚੋਰੀ ਕਰਕੇ ਭੱਜ ਜਾਂਦੀਆਂ ਨੇ।